ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, 328 ਪਾਵਨ ਸਰੂਪਾਂ ਦਾ ਜੋ ਮਸਲਾ ਚੱਲ ਰਿਹਾ ਸੀ, ਉਸ ਦੇ ਉੱਤੇ ਭਾਈ ਬਲਦੇਵ ਸਿੰਘ ਜੀ ਵਡਾਲਾ ਅਤੇ ਭਾਈ ਬਲਦੇਵ ਸਿੰਘ ਸਰਸਾ। ਦੇਖੋ, ਕੁਦਰਤ ਦਾ ਇੱਕ ਕਰਿਸ਼ਮਾ ਕਿ ਸਿੰਘ ਤੇ ਇੱਕ ਨਹੀਂ ਮਾਨ, ਅਤੇ ਇਹ ਦੋਵੇਂ ਹੀ ਬਲਦੇਵ ਸਿੰਘ ਅਤੇ ਬਲਦੇਵ ਸਿੰਘ, ਇੱਕ ਬਲਦੇਵ ਸਿੰਘ ਵਡਾਲਾ ਹੀ ਭਾਰੂ ਹੋਇਆ ਸੀ। ਜਦੋਂ ਦੋ ਰਲ ਗਏ ਅਤੇ ਤੁਹਾਡੇ ਸਾਹਮਣੇ ਜੋ ਰਿਜ਼ਲਟ ਆ ਗਿਆ, ਇੱਕ ਭਾਈ ਬਲਦੇਵ ਸਿੰਘ ਵਡਾਲਾ, ਇੱਕ ਭਾਈ ਬਲਦੇਵ ਸਿੰਘ ਸਰਸਾ, ਦੋਵੇਂ ਗੁਰੂ ਘਰ ਦੇ ਪ੍ਰੇਮੀ। ਉਹ ਵੀ 10-15 ਸਾਲ ਤੋਂ ਚੱਕੀ ਫਿਰਦੇ ਸੀ ਕਾਗਜ਼ ਪੱਤਰ, ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੋ ਰਹੀ। ਅਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਉਹਨਾਂ ਨੂੰ 5.5 ਸਾਲ ਹੋ ਗਏ ਸੀ, ਇਹਨਾਂ ਨੇ ਉੱਥੇ ਧਰਨਾ ਲਾਇਆ ਹੋਇਆ ਸੀ। ਜਦੋਂ ਗੁਰੂ ਪਾਤਸ਼ਾਹ ਨੇ ਬਾਂਹ ਫੜਨੀ ਹੁੰਦੀ ਹੈ, ਇਸ ਤਰ੍ਹਾਂ ਫੜਦੇ ਆ ਵੀ ਜਦੋਂ ਦੋ ਬਲਦੇਵ ਸਿੰਘ ਇਕੱਠੇ ਹੋਏ, ਨਾਲ ਜਥੇਬੰਦੀਆਂ ਨੇ ਸਾਥ ਦਿੱਤਾ, ਉਦੋਂ ਜਗਜੀਤ ਸਿੰਘ ਡੱਲੇਵਾਲ ਦਾ ਧੰਨਵਾਦ, ਜਿਹੜੇ ਕਿ ਮੌਤ ਦੇ ਮੂੰਹ ਵਿੱਚੋਂ ਵਾਪਸ ਆਏ ਆ ਅਤੇ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਜੇ ਮੈਂ ਜੀਂਦਾ ਚਲੇ ਗਿਆ ਉਸ ਬਾਰਡਰ ਤੋਂ, ਤਾਂ ਪਹਿਲਾਂ ਜਾ ਕੇ ਆਪਾਂ ਗੁਰੂ ਘਰ ਨਤਮਸਤਕ ਹੋ ਕੇ ਅਤੇ ਜਿਹੜਾ ਇਹ ਪਾਵਨ ਸਰੂਪਾਂ ਦਾ ਮਸਲਾ ਆ, ਇਹ ਭਾਈ ਬਲਦੇਵ ਸਿੰਘ ਹੁਣਾਂ ਦਾ, ਵਡਾਲਾ ਜੀ ਦਾ ਆਪਾਂ ਪੂਰਾ ਸਹਿਯੋਗ ਦੇਵਾਂਗੇ। ਸਾਰੀਆਂ ਜਥੇਬੰਦੀਆਂ ਨੇ ਰਲ ਕੇ ਅਤੇ ਇਹ ਜਿਹੜਾ ਆ ਕਾਰਜ ਨੇਪਰੇ ਚਾੜ੍ਹਿਆ। 328 ਸਰੂਪਾਂ ਦਾ ਜੋ ਮਸਲਾ ਸੀ ਉਹਨੂੰ ਹੱਲ ਕਰਨ ਵੱਲ ਜੋ ਸਿੱਟ ਬਣੀ ਆ, ਉਹ ਵੀ ਤੁਰ ਪਈ ਆ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਆ ਕਿ ਉਹ ਪ੍ਰੀਤ ਸਿੰਘ ਸੈਣੀ ਨੂੰ ਨਾ ਅਸੀਂ ਭੁੱਲ ਜਾਈਏ, ਜਿਹਨੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਖਤਮ ਕਰ ਲਈ ਆ, ਪਰ ਉਹਨੇ ਜੋ ਇਹ ਸ਼੍ਰੋਮਣੀ ਕਮੇਟੀ ਦੀਆਂ ਊਣਤਾਈਆਂ ਸੀ ਉਹਨਾਂ ਨੂੰ ਸਾਹਮਣੇ ਲਿਆਉਂਦਾ ਲਿਆਉਂਦਾ ਉਹਦੇ 'ਤੇ ਕੇਸ ਵੀ ਹੋਏ ਬੜਾ। ਉਹਨੇ ਵਿਚਾਰੇ ਨੇ ਘਰੋਂ ਭੱਜ ਕੇ ਪਤਾ ਨਹੀਂ ਕਿੱਦਾਂ ਦਿਨ ਬਤੀਤ ਕੀਤੇ। ਅਖੀਰ 'ਤੇ ਉਹਦੀ ਸਿਹਤ ਰੱਬ ਜਾਣੇ ਹੁਣ ਉਹਦੇ ਵਿੱਚ ਕੀ ਕਿਹਦਾ ਹੱਥ ਆ, ਪਰ ਚਲੋ ਜਿੰਨੇ ਸਵਾਸ ਲਿਖੇ ਹੁੰਦੇ ਆ ਜੀਵ ਨੇ, ਉਹ ਵਿਧ ਇੱਦਾਂ ਬਣਨੀ ਸੀ, ਉਹਨਾਂ ਨੇ ਸਰੀਰ ਛੱਡ ਜਾਣਾ ਸੀ, ਉਹ ਆਪਣਾ ਸਰੀਰ ਛੱਡ ਗਏ। ਪਰ ਅੱਜ ਉਹਨਾਂ ਦੀ ਰੂਹ ਨੂੰ ਜ਼ਰੂਰ ਸਕੂਨ ਮਿਲਿਆ ਹੋਊਗਾ ਕਿ ਉਹਨਾਂ ਦੀ ਜਿਹੜੀ ਮਿਹਨਤ ਆ ਉਹਨੂੰ ਵੀ ਅੱਜ ਰੰਗ ਲੱਗਾ ਆ। ਭਾਈ ਪ੍ਰੀਤ ਸਿੰਘ ਸੈਣੀ ਇਸ ਦੁਨੀਆ ਤੋਂ ਚਲੇ ਗਏ ਆ, ਪਰ ਉਹਨਾਂ ਦੀਆਂ ਕਾਰਵਾਈਆਂ ਜਿਹੜੀਆਂ ਆ ਗੁਰੂ ਘਰ ਪ੍ਰਤੀ, ਆਪਣੇ ਧਰਮ ਪ੍ਰਤੀ, ਸਿੱਖ ਕੌਮ ਪ੍ਰਤੀ ਜੋ ਉਹਨਾਂ ਨੇ ਮਿਹਨਤ ਕੀਤੀ ਸੀ, ਜੋ ਇੱਕ ਸੱਚੇ ਸਿੱਖ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਬਣਦਾ ਸੀ, ਉਹਨਾਂ ਨੇ ਕੀਤਾ। ਇੱਕ ਪੱਤਰਕਾਰ ਸੀ, ਉਹ ਸੱਚਾ ਪੱਤਰਕਾਰ ਸੀ। ਬੜੀ ਮਿਹਨਤ ਹੋਈ, ਉਹਨੇ ਬੜੀ ਮਿਹਨਤ ਕੀਤੀ ਅਤੇ ਅੱਜ ਇਸ ਨਤੀਜੇ 'ਤੇ ਪਹੁੰਚੇ ਹਾਂ ਕਿ ਹੁਣ ਸਿੱਟ ਜਿਹੜੀ ਆ ਉਹ ਕੁਛ ਬੰਦੇ ਕਹਿ ਰਹੇ ਕਿ 100 ਸਰੂਪ ਜਿਹੜੇ ਗੁਰੂ ਮਹਾਰਾਜ ਦੇ ਉਹ ਆਇਡੈਂਟੀਫਾਈ ਹੋ ਗਏ ਆ, ਕਿੱਥੇ ਕਿੱਥੇ ਗਏ ਆ, ਉਹਨਾਂ ਦਾ ਰਿਜ਼ਲਟ ਵੀ ਸਾਹਮਣੇ ਆ ਜਾਊਗਾ। ਅਤੇ ਅੱਜ ਉਸ ਪ੍ਰੀਤ ਸਿੰਘ ਸੈਣੀ ਦੀ ਰੂਹ ਨੂੰ ਵੀ ਜ਼ਰੂਰ ਸਕੂਨ ਮਿਲਿਆ ਹੋਊਗਾ। ਇਸ ਕਰਕੇ ਦਿਲ ਦੇ ਵਿੱਚ ਭਾਵਨਾ ਹੀ ਉਸ ਪੱਤਰਕਾਰ ਪ੍ਰਤੀ ਪਿਆਰ ਜਿਹਾ ਸੀ ਅਤੇ ਇਸ ਕਰਕੇ ਉਹਨੂੰ ਯਾਦ ਕਰਦੇ ਹੋਏ ਇਹ ਆਪਾਂ ਭਾਵਨਾ 'ਚ ਬਹਿ ਕੇ ਵੀਡੀਓ ਬਣਾਈ ਆ ਕਿ ਉਹ ਪ੍ਰੀਤ ਸਿੰਘ ਸੈਣੀ ਆਪਣੇ ਸਰੀਰ 'ਤੇ ਛੱਡ ਗਿਆ, ਪਰ ਉਹਦੀ ਰੂਹ 'ਤੇ ਜਿਹੜੀ ਆ ਅੱਜ ਜ਼ਰੂਰ ਸ਼ਾਂਤ ਹੋਈ ਹੋਊਗੀ। ਉਹਨੂੰ ਜ਼ਰੂਰ ਇਹ ਸਕੂਨ ਮਿਲਿਆ ਹੋਊਗਾ ਕਿ ਉਹਦੀ ਮਿਹਨਤ ਰੰਗ ਲਿਆਈ ਆ। ਅਤੇ ਇਹ ਜੋ ਸ਼੍ਰੋਮਣੀ ਕਮੇਟੀ ਦੇ ਕਾਲੇ ਚਿੱਠੇ ਉਹਨੇ ਫੋਲੇ ਸੀ, ਕਾਲੇ ਕਾਰਨਾਮੇ, ਉਹ ਸੰਗਤਾਂ ਦੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਆ। ਗੁਰੂ ਕਿਰਪਾ ਕਰਨਗੇ। ਜੇ ਕੋਈ ਸੱਚੇ ਦਿਲੋਂ ਗੁਰੂ ਕਾ ਪਿਆਰਾ, ਗੁਰੂ ਦਾ ਸਿੱਖ ਆਪਣੀ ਸ਼ਰਧਾ ਦੇ ਨਾਲ ਗੁਰੂ ਘਰ ਨਾਲ ਜੁੜ ਕੇ ਅਤੇ ਗੁਰੂ ਘਰ ਬਾਰੇ ਸੋਚਦਾ ਅਤੇ ਉਹਦੀਆਂ ਭਾਵਨਾਵਾਂ ਨੂੰ ਰੰਗ ਜ਼ਰੂਰ ਲੱਗਦਾ, ਗੁਰੂ ਕਦੇ ਸਾਥ ਨਹੀਂ ਛੱਡਦਾ। ਉਹਦਾ ਜੀਵਨ ਥੋੜ੍ਹਾ ਹੋਊਗਾ, ਸਵਾਸ ਉਹਦੇ ਇੰਨੇ ਲਿਖੇ ਸੀ ਗੁਰੂ ਮਹਾਰਾਜ ਨੇ, ਕਿਉਂਕਿ ਆਦਮੀ ਹਾਂ ਇੱਕਦਮੀ ਮੋਹਲਤ ਮੌਤ ਨਾ ਜਾਣਾ। ਇਹ ਸਵਾਸਾਂ ਦੀ ਖੇਡ ਹੈ, ਜਿੱਦਣ ਸਵਾਸ ਖਤਮ ਹੋ ਜਾਣੇ ਆ ਉੱਦਣ ਇੱਥੋਂ ਜਾਣਾ ਪੈਣਾ ਅਤੇ ਉਹ ਚਲੇ ਗਏ। ਪਰ ਉਹਨਾਂ ਦੀਆਂ ਜਿਹੜੀਆਂ ਕੀਤੀਆਂ ਹੋਈਆਂ ਮਿਹਨਤਾਂ ਉਹ ਰੰਗ ਲਿਆਉਣ ਡਈਆਂ, ਉਹਨਾਂ ਦੀ ਰੂਹ ਨੂੰ ਸਕੂਨ ਮਿਲਿਆ ਹੋਊਗਾ। ਭਾਈ ਬਲਦੇਵ ਸਿੰਘ ਵਡਾਲਾ ਜੀ ਉਹਨਾਂ ਦਾ ਧੰਨਵਾਦ, ਭਾਈ ਬਲਦੇਵ ਸਰਸਾ ਜੀ ਦਾ ਧੰਨਵਾਦ, ਜਿਨ੍ਹਾਂ ਨੇ ਬੜੀ ਲੰਮੀ ਜਦੋਜਹਿਦ ਕਰਕੇ ਭਾਈ ਬਲਦੇਵ ਸਿੰਘ ਵਡਾਲਾ ਜੀ ਉਹਨਾਂ ਨੇ ਅਤੇ ਇਹ ਆਪਣਾ ਜਿਹੜਾ ਕਾਰਜ ਆ। ਹੁਣ ਇਹਦੇ ਪਿੱਛੇ ਕਿਸੇ ਦਾ ਕੀ ਮਨੋਰਥ ਹੈ, ਆਪਾਂ ਨੂੰ ਉਹਦੇ ਨਾਲ ਕੋਈ ਸਰੋਕਾਰ ਨਹੀਂ ਆ ਕਿ ਭਾਈ ਬਲਦੇਵ ਸਿੰਘ ਵਡਾਲਾ ਜੀ ਨੂੰ ਕੋਈ ਸਪੋਰਟ ਕਰ ਰਿਹਾ ਜਾਂ ਨਹੀਂ ਕਰ ਰਿਹਾ, ਕਿਹੜੀ ਪਾਰਟੀ ਹੈ ਕਿਹੜੀ ਨਹੀਂ। ਸਾਨੂੰ ਇੰਨਾ ਪਤਾ ਕਿ ਉਹਨਾਂ ਨੇ ਉੱਥੇ ਮੀਂਹ ਝੱਖੜਾਂ ਦੇ ਵਿੱਚ ਧਰਨਾ ਲਾਇਆ ਹੋਇਆ ਸੀ ਅਤੇ ਆਪਣੀ ਆਵਾਜ਼ ਬੁਲੰਦ ਕਰ ਰਿਹਾ ਸੀ। ਉਹ ਗੁਰੂ ਪ੍ਰਤੀ ਸ਼ਰਧਾ ਹੋਣ ਕਰਕੇ ਉਹਨਾਂ ਨੇ ਕੰਮ ਕੀਤਾ। ਇੰਨੀਆਂ ਕਹੀਂ ਹੁਣ ਪਿੱਛੇ ਰਾਜ ਡੂੰਘੇ ਜਾਂ ਭਾਈ ਬਲਦੇਵ ਸਿੰਘ ਵਡਾਲਾ ਜਾਣਦੇ ਹੋਣਗੇ ਜਾਂ ਸ਼੍ਰੋਮਣੀ ਕਮੇਟੀ ਜਾਣਦੀ ਆ, ਇਹਨਾਂ ਦਾ ਆਪਸ ਵਿੱਚ ਕੀ ਆ ਕੀ ਨਹੀਂ, ਉਹਨਾਂ ਚੀਜ਼ਾਂ ਪਿੱਛੇ ਅਸੀਂ ਨਹੀਂ ਜਾਣਾ। ਅਸੀਂ ਸਿਰਫ ਇੰਨਾ ਸੋਚਣਾ ਅਤੇ ਇੰਨਾ ਕਹਿਣਾ ਕਿ ਜਿਹੜਾ ਭਾਈ ਬਲਦੇਵ ਸਿੰਘ ਵਡਾਲਾ ਸੀ, ਉਹਨਾਂ ਨੇ ਮਤਲਬ ਬੜੇ ਸਬਰ ਨਾਲ ਅਤੇ ਬੜੀ ਜਦੋਜਹਿਦ ਕਰਕੇ ਇਹ ਜਿਹੜਾ ਮੋਰਚਾ ਲਾਇਆ ਹੋਇਆ ਸੀ, ਜੇ ਇਹਦੇ ਪਿੱਛੇ ਉਹਨਾਂ ਨੇ ਬਹੁਤ ਕੁਛ ਝੱਲਿਆ ਵੀ ਸਰੀਰ 'ਤੇ। ਸਾਰੀਆਂ ਸਰਕਾਰਾਂ ਨਾਲ ਟੱਕਰ ਲੈਣੀ ਕੋਈ ਸੌਖੀ ਨਹੀਂ ਗੀ।
ਸੋ ਉਹਨਾਂ ਦੀ ਮਿਹਨਤ ਰੰਗ ਲਿਆਈ ਆ ਅਤੇ ਉਹ ਮਸਲੇ ਜਿਹੜੇ ਆ ਉਹ ਹੱਲ ਹੋਣੇ ਸ਼ੁਰੂ ਹੋ ਜਾਣਗੇ। ਬਾਕੀ ਗੁਰੂ ਰਾਮਦਾਸ ਆਪ ਜਾਣਦੇ ਆ, ਧੰਨ ਧੰਨ ਗੁਰੂ ਅਰਜਨ ਪਾਤਸ਼ਾਹ ਜੀ, ਜਿਨ੍ਹਾਂ ਨੇ ਇਹ ਸਰੂਪ ਜਿਹੜੇ ਆ ਤਿਆਰ ਕੀਤੇ ਸੀ ਸਿੱਖ ਕੌਮ ਲਈ, ਇੱਕ ਬੜੀ ਵੱਡਮੁੱਲਾ ਖਜ਼ਾਨਾ ਜਿਹੜਾ ਸੀ ਉਹ ਇੱਕ ਸਿੱਖ ਕੌਮ ਦੀ ਝੋਲੀ ਪਾ ਕੇ ਗਏ ਗਿਆਨ ਦਾ। ਅਤੇ ਇਹਨੂੰ ਜੇ ਅਸੀਂ ਇੱਕ ਉਸ ਨਾਮ ਦਾ ਖਜ਼ਾਨਾ, ਉਸ ਅਕਾਲ ਪੁਰਖ ਦੀ ਮਿਹਰ ਸਮਝ ਕੇ ਹੈ ਵੀ ਆ ਅਤੇ ਸਮਝ ਕੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਾਂਗੇ, ਸ਼ਰਧਾ ਨਾਲ ਭਾਵਨਾ ਨਾਲ ਬਾਣੀ ਪੜ੍ਹਾਂਗੇ, ਨਾਮ ਜਪਾਂਗੇ, ਰਸਤੇ 'ਤੇ ਚੱਲਾਂਗੇ ਗੁਰੂ ਦੀ ਮੱਤ ਦੇ ਅਨੁਸਾਰ, ਅਤੇ ਸਾਡਾ ਜੀਵਨ ਜਿਹੜਾ ਉਹ ਸਫਲਾ ਹੋ ਜਾਊਗਾ। ਇਹੀ ਹਰ ਸਿੱਖ ਦਾ ਫਰਜ਼ ਬਣਦਾ ਅਤੇ ਜਿਹੜਾ ਸ਼ਰਧਾ ਭਾਵਨਾ ਨਾਲ ਚੱਲਦਾ ਆ ਉਹਨੂੰ ਗੁਰੂ ਜ਼ਰੂਰ ਸਹਿਯੋਗ ਦਿੰਦੇ ਹਨ। ਇੰਨੀਆਂ ਬੇਨਤੀਆਂ ਜਿਹੜੀਆਂ ਉਹ ਸੰਗਤਾਂ ਦੇ ਵਿੱਚ ਰੱਖਣੀਆਂ ਸੀ ਕਿ ਅੱਜ ਉਹ ਪ੍ਰੀਤ ਸਿੰਘ ਸੈਣੀ ਵੀ ਬੜਾ ਯਾਦ ਆਉਂਦਾ, ਜਿਹਨੇ ਆਪਣਾ ਕਾਫੀ ਸਮਾਂ ਜਿਹੜਾ ਆ ਉਹ ਇਹਨਾਂ ਦੇ ਪਤਾ ਨਹੀਂ ਕਿੱਦਾਂ ਕਿੱਦਾਂ ਉਹਨੇ ਇਕੱਠੇ ਕੀਤੇ ਹੋਣੇ ਪ੍ਰੂਫ ਉਹ, ਅਤੇ ਉਹਨੇ ਆਪਣੀਆਂ ਵੀਡੀਓ ਦੇ ਵਿੱਚ ਜਿਹੜਾ ਆ ਉਹ ਇਹਨਾਂ ਦੇ ਚਿੱਠੇ ਖੋਲ੍ਹਦਾ ਰਿਹਾ। ਅੱਜ ਉਹ ਨਹੀਂ ਹੈਗਾ ਸਰੀਰ 'ਚ, ਪਰ ਉਹਦੀ ਰੂਹ ਜਿਹੜੀ ਆ ਉਹ ਜ਼ਰੂਰ ਸਕੂਨ 'ਚ ਹੋਊਗੀ ਕਿ ਉਹਦੀ ਮਿਹਨਤ ਜਿਹੜੀ ਆ ਉਹ ਰੰਗ ਲਿਆਈ ਆ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।